ਦੋਵੇਂ ਭਰਾ ਖੇਤੀ ਕਰਦੇ ਸਨ। ਬਾਕਸਿੰਗ ਅਤੇ ਵਾਲੀਬਾਲ ਦੇ ਵੀ ਚੰਗੇ ਖਿਡਾਰੀ ਸਨ। ਕਾਲੇ ਹਿਰਨਾਂ ਦੇ ਸ਼ਿਕਾਰ ਅਤੇ ਰੁੱਖਾਂ ਦੀ ਕਟਾਈ ਦੇ ਖਿਲਾਫ ਮੁਹਿੰਮ ਵਿੱਚ ਵੀ ਕਾਫੀ ਸਰਗਰਮ ਸਨ। ਮੈਂ ਗੱਲ ਕਰ ਰਿਹਾ Lawrence Bishnoi ਅਤੇ ਉਸ ਦੇ ਛੋਟੇ ਭਰਾ Anmol Bishnoi ਦੀ। ਲਾਰੈਂਸ ਜਦੋਂ ਉਚੇਰੀ ਪੜ੍ਹਾਈ ਦੇ ਲਈ ਚੰਡੀਗੜ੍ਹ ਆਇਆ ਤਾਂ ਵਿਦਿਆਰਥੀ ਸਿਆਸਤ ਤੋਂ ਉਹ ਅਪਰਾਧ ਦੀ ਦੁਨੀਆ ਵਿੱਚ ਇੰਜ ਦਾਖਲ ਹੋਇਆ ਕਿ ਉਸਨੇ ਵਾਪਸ ਮੁੜ ਕੇ ਨਹੀਂ ਦੇਖਿਆ, ਬਲਕਿ ਉਸ ਦੇ ਨਾਲ ਨਾਲ ਉਸ ਦਾ ਛੋਟਾ ਭਰਾ Anmol Bishnoi ਵੀ ਇਸੇ ਰਾਹ ਤੁਰ ਗਿਆ। Lawrence Bishnoi ਇਸ ਵੇਲੇ ਗੁਜਰਾਤ ਦੀ ਇੱਕ ਜੇਲ੍ਹ ਵਿੱਚ ਬੰਦ ਹੈ ਤੇ Anmol Bishnoi ਨੂੰ ਅਮਰੀਕੀ ਏਜੰਸੀਆਂ ਨੇ ਭਾਰਤੀ ਏਜੰਸੀਆਂ ਦੇ ਹਵਾਲੇ ਕਰ ਦਿੱਤਾ ਹੈ ਤੇ ਅੱਜ ਉਸ ਨੂੰ ਦਿੱਲੀ ਵਾਪਸ ਲਿਆਂਦਾ ਗਿਆ। ਪਿਛਲੇ ਸਾਲ ਨਵੰਬਰ 2024 ਤੋਂ ਉਹ ਅਮਰੀਕਾ ਦੇ ਇਮੀਗ੍ਰੇਸ਼ਨ ਐਂਡ ਕਸਟਮ ਐਨਫੋਰਸਮੈਂਟ ਦੀ ਹਿਰਾਸਤ ਵਿੱਚ ਸੀ। ਉਸ ਨੂੰ ਅਮਰੀਕਾ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਸ਼ਾਮਲ ਹੋਣ ਦੇ ਇਲਜ਼ਾਮ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। Anmol Bishnoi ਨੂੰ ਅਮਰੀਕਾ ਦੀ ਪੋਟਾਬੈਟੋਮੀ ਜੇਲ੍ਹ ਵਿੱਚ ਰੱਖਿਆ ਗਿਆ ਸੀ। Anmol Bishnoi ਨੂੰ ਅਮਰੀਕਾ ਵਿੱਚ ਸਿਆਸੀ ਸ਼ਰਨ ਨਹੀਂ ਮਿਲੀ, ਜਿਸ ਕਾਰਨ ਉਹਨਾਂ ਨੂੰ ਦੇਸ਼ ਨਿਕਾਲਾ ਦਿੱਤਾ ਗਿਆ ਤੇ ਭਾਰਤੀ ਏਜੰਸੀਆਂ ਦੇ ਹਵਾਲੇ ਕੀਤਾ ਗਿਆ। Anmol Bishnoi ਦਾ ਪਿਛੋਕੜ। Anmol Bishnoi punjab ਦੇ ਫਾਜ਼ਿਲਕਾ ਅਧੀਨ ਪੈਂਦੇ ਪਿੰਡ ਦਤਾਰ ਵਾਲੀ ਦਾ ਜੰਮਪਲ ਹੈ। ਬਿਸ਼ਨੋਈ ਪਰਿਵਾਰ ਕੋਲ 110 ਏਕੜ ਆਪਣੀ ਜੱਦੀ ਜ਼ਮੀਨ ਹੈ ਅਤੇ ਉਹਨਾਂ ਦੇ ਪਰਿਵਾਰ ਹਾਲੇ ਵੀ ਖੇਤੀਬਾੜੀ ਕਰਦੇ ਹਨ। ਬਿਸ਼ਨੋਈ ਪਰਿਵਾਰ ਦੇ ਮੈਂਬਰ ਰਮੇਸ਼ ਬਿਸ਼ਨੋਈ ਨੇ ਕੁਝ ਸਮਾਂ ਪਹਿਲਾਂ ਮੀਡੀਆ ਨੂੰ ਦੱਸਿਆ ਸੀ ਕਿ Anmol Bishnoi ਨੇ ਆਪਣੀ ਮੁੱਢਲੀ ਸਿੱਖਿਆ ਰਾਜਸਥਾਨ ਦੇ ਮਾਊਂਟ ਆਬੂ ਤੋਂ ਕੀਤੀ ਸੀ। ਅਪਰਾਧ ਦੀ ਦੁਨੀਆ ਵਿੱਚ ਦਾਖਲ ਹੋਣ ਤੋਂ ਪਹਿਲਾਂ Anmol Bishnoi ਬਾਕਸਿੰਗ ਅਤੇ ਵਾਲੀਬਾਲ ਦਾ ਚੰਗਾ ਖਿਡਾਰੀ ਸੀ। ਅਸਲ ਵਿੱਚ Anmol Bishnoi ਦੇ ਨਾਂ ਦੀ ਸਭ ਤੋਂ ਵੱਧ ਚਰਚਾ ਉਦੋਂ ਹੋਈ ਜਦੋਂ 29 ਮਈ 2022 ਨੂੰ ਪੰਜਾਬੀ ਗਾਇਕ ਸ਼ੁਭਦੀਪ ਸਿੰਘ ਉਰਫ ਸਿੱਧੂ ਮੂਸੇਵਾਲੇ ਦਾ ਕਤਲ ਕੀਤਾ ਗਿਆ ਸੀ ਅਤੇ 13 ਅਕਤੂਬਰ 2024 ਨੂੰ ਮੁੰਬਈ ਵਿੱਚ ਐਨਸੀਪੀ ਨੇਤਾ ਬਾਬਾ ਸਿੱਦੀਕੀ ਦੇ ਕਤਲ ਤੋਂ ਬਾਅਦ Anmol Bishnoi ਦਾ ਨਾਂ ਮੁੜ ਚਰਚਾ ਵਿੱਚ ਆਇਆ। ਉਸ ਉੱਤੇ ਬਾਲੀਵੁੱਡ ਅਦਾਕਾਰ ਸਲਮਾਨ ਖਾਨ ਦੇ ਘਰ ਉੱਤੇ ਫਾਇਰਿੰਗ ਕਰਵਾਉਣ ਦਾ ਵੀ ਇਲਜ਼ਾਮ ਹੈ। ਉਹ punjab ਜਾਂ ਭਾਰਤ ਵਿੱਚ ਕਈ ਹੋਰ ਅਪਰਾਧਿਕ ਮਾਮਲਿਆਂ ਦੀ ਸੋਸ਼ਲ ਮੀਡੀਆ ਉੱਤੇ ਜ਼ਿੰਮੇਵਾਰੀ ਵੀ ਲੈ ਚੁੱਕਾ ਹੈ। ਭਾਰਤ ਤੋਂ ਕਦੋਂ ਦੌੜਿਆ? 29 ਮਈ 2022 ਨੂੰ ਜਦੋਂ ਮਾਨਸਾ ਦੇ ਜਵਾਹਰਕੇ ਪਿੰਡ ਵਿੱਚ ਪੰਜਾਬੀ ਪੌਪ ਸਟਾਰ ਸਿੱਧੂ ਮੂਸੇਵਾਲੇ ਨੂੰ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਤਾਂ Anmol Bishnoi ਤੇ ਇਲਜ਼ਾਮ ਲੱਗੇ ਕਿ ਉਸਨੇ ਸ਼ੂਟਰਾਂ ਲਈ ਲੌਜਿਸਟਿਕ ਪ੍ਰਬੰਧ ਕੀਤੇ ਸਨ। ਇਸ ਵਾਰਦਾਤ ਮਗਰੋਂ ਉਹ ਜਾਅਲੀ ਪਾਸਪੋਰਟ ਬਣਾ ਕੇ ਨੇਪਾਲ ਰਾਹੀਂ ਦੇਸ਼ ਤੋਂ ਬਾਹਰ ਚਲਾ ਗਿਆ ਸੀ। ਉਸ ਬਾਰੇ ਇਹ ਖਬਰਾਂ ਆਉਂਦੀਆਂ ਰਹੀਆਂ ਕਿ ਉਹ ਅਮਰੀਕਾ, Canada ਵਿੱਚ ਘੁੰਮ ਫਿਰ ਕੇ ਲਾਰੈਂਸ ਗੈਂਗ ਨੂੰ ਗੋਲਡੀ ਬਰਾੜ ਨਾਲ ਮਿਲ ਕੇ ਚਲਾ ਰਿਹਾ ਹੈ।
ਕੈਲੀਫੋਰਨੀਆ ਵਿੱਚ Anmol Bishnoi ਦੀ ਹੋਈ ਗ੍ਰਿਫਤਾਰੀ ਤੋਂ ਬਾਅਦ ਭਾਰਤ ਦੇ ਗ੍ਰਹਿ ਮੰਤਰਾਲੇ ਨੇ ਇੰਟਰਪੋਲ ਰਾਹੀਂ Anmol Bishnoi ਦੇ ਖਿਲਾਫ ਰੈੱਡ ਕਾਰਨਰ ਨੋਟਿਸ ਵੀ ਜਾਰੀ ਕੀਤਾ ਸੀ। ਪੁਲਿਸ ਰਿਕਾਰਡ ਮੁਤਾਬਕ Anmol Bishnoi ਖਿਲਾਫ ਸਭ ਤੋਂ ਪਹਿਲਾ ਕੇਸ ਫਾਜ਼ਿਲਕਾ ਪੁਲਿਸ ਨੇ ਕਥਿਤ ਤੌਰ ਤੇ ਨਾਜਾਇਜ਼ ਹਥਿਆਰ ਰੱਖਣ ਦਾ ਦਰਜ ਕੀਤਾ ਸੀ। ਇਸ ਤੋਂ ਬਾਅਦ 2022 ਵਿੱਚ ਉਹ ਪਹਿਲਾ ਮੌਕਾ ਸੀ ਜਦੋਂ Anmol Bishnoi ਦਾ ਨਾਂ ਇੱਕ ਹਾਈ ਪ੍ਰੋਫਾਈਲ ਕੇਸ ਨਾਲ ਜੁੜਿਆ। ਇਹ ਕਤਲ ਸੀ ਸਿੱਧੂ ਮੂਸੇਵਾਲੇ ਦਾ। ਇਸੇ ਸਾਲ NIA ਨੇ Anmol Bishnoi ਦੇ ਖਿਲਾਫ ਦੋ ਹੋਰ ਮਾਮਲੇ ਦਰਜ ਕੀਤੇ, ਜਿਸ ਵਿੱਚ ਉਸ ਨੂੰ ਚਾਰਜ ਸ਼ੀਟ ਵੀ ਕੀਤਾ ਗਿਆ। ਭਾਰਤ ਸਰਕਾਰ ਦੇ ਗ੍ਰਹਿ ਮੰਤਰਾਲੇ ਦੇ ਹੁਕਮਾਂ ਉੱਤੇ NIA ਨੇ ਉਸ ਦੇ ਸਿਰ ਉੱਤੇ 10 ਲੱਖ ਰੁਪਏ ਦਾ ਇਨਾਮ ਵੀ ਰੱਖਿਆ ਹੋਇਆ ਹੈ। ਤੇ ਜਿਵੇਂ ਹੀ Anmol Bishnoi ਨੂੰ ਅਮਰੀਕਾ ਵਿੱਚ ਗ੍ਰਿਫਤਾਰ ਕੀਤਾ ਗਿਆ, ਉਵੇਂ ਹੀ ਭਾਰਤੀ ਏਜੰਸੀਆਂ ਨੇ ਉਸ ਦੀ ਹਵਾਲਗੀ ਲੈਣ ਦੀ ਕਾਗਜ਼ੀ ਕਾਰਵਾਈ ਸ਼ੁਰੂ ਕਰ ਦਿੱਤੀ ਸੀ, ਜਿਸ ਨੂੰ ਹੁਣ ਬੂਰ ਪੈ ਗਿਆ। ਕੀ ਖੁਲਾਸੇ ਹੋਣ ਦੀ ਸੰਭਾਵਨਾ? ਭਾਰਤੀ ਸੁਰੱਖਿਆ ਏਜੰਸੀਆਂ ਨੇ ਪਿਛਲੇ ਸਮੇਂ ਦੇ ਵਿੱਚ Lawrence Bishnoi ਗੈਂਗ ਬਾਰੇ ਇੱਕ ਡੋਜ਼ੀਅਰ ਤਿਆਰ ਕੀਤਾ ਸੀ, ਜਿਸ ਦੇ ਵਿੱਚ ਉਸ ਦੇ ਮੈਂਬਰਾਂ, ਉਸ ਦੇ ਕੰਮ ਕਰਨ ਦੇ ਢੰਗ, ਉਸ ਦੇ ਫੰਡਾਂ ਔਰ ਪੈਸੇ ਦੀ ਵਰਤੋਂ ਬਾਰੇ ਵਿਸਥਾਰ ਨਾਲ ਜਾਣਕਾਰੀ ਸਾਂਝੀ ਕੀਤੀ ਗਈ ਸੀ। ਇੰਡੀਆ ਟੂਡੇ ਦੀ ਇੱਕ ਰਿਪੋਰਟ ਮੁਤਾਬਕ ਏਜੰਸੀਆਂ ਵੱਲੋਂ ਤਿਆਰ ਕੀਤੀ ਗਈ ਇਸ ਗੁਪਤ ਰਿਪੋਰਟ ਨੇ ਹੁਣ ਬਿਸ਼ਨੋਈ ਗੈਂਗ ਦੀ ਵਿਦੇਸ਼ੀ ਕਾਰਗੁਜ਼ਾਰੀਆਂ ਦੀ ਪੂਰੀ ਤਸਵੀਰ ਬੇਨਕਾਬ ਕਰ ਦਿੱਤੀ ਹੈ, ਜਿਸ ਵਿੱਚ ਖੁਲਾਸਾ ਹੋਇਆ ਸੀ ਕਿ ਇਸ ਗਰੋਹ ਨੇ ਫਿਰੌਤੀ ਦੀ ਰਕਮ ਖੇਡ ਕਲੱਬਾਂ, ਰੀਅਲ ਅਸਟੇਟ, ਯਾਟਾਂ, ਫਿਲਮਾਂ ਅਤੇ ਇੱਥੋਂ ਤੱਕ ਕਿ ਕੈਨੇਡੀਅਨ ਪ੍ਰੀਮੀਅਰ ਲੀਗ ਨਾਲ ਸੰਬੰਧਿਤ ਫਰੈਂਚਾਈਜ਼ ਵਿੱਚ ਲਗਾਈਆਂ। ਰਿਪੋਰਟ ਵਿੱਚ ਇਹ ਵੀ ਦਾਅਵਾ ਕੀਤਾ ਗਿਆ ਕਿ ਲਾਰੈਂਸ ਗੈਂਗ ਦਾ ਨੈਟਵਰਕ ਥਾਈਲੈਂਡ ਵਿੱਚ ਵੀ ਬਹੁਤ ਗਹਿਰਾ ਫੈਲਿਆ ਹੋਇਆ ਹੈ, ਜਿੱਥੇ ਖਬਰਾਂ ਮੁਤਾਬਕ ਗੈਂਗ ਨੇ ਨਾਈਟ ਕਲੱਬਾਂ ਅਤੇ ਬਾਰਾਂ ਵਿੱਚ ਨਿਵੇਸ਼ ਕੀਤਾ ਹੋਇਆ ਹੈ। ਜਾਂਚ ਅਧਿਕਾਰੀਆਂ ਦਾ ਕਹਿਣਾ ਹੈ ਕਿ ਗੈਂਗ ਨੇ Canada ਅਤੇ ਥਾਈਲੈਂਡ ਵਿੱਚ ਪੈਸੇ ਭੇਜਣ ਲਈ ਹਵਾਲਾ ਚੈਨਲਾਂ ਦੀ ਵਰਤੋਂ ਕੀਤੀ ਹੈ, ਜਿਸ ਨਾਲ ਬਿਨਾਂ ਕਿਸੇ ਅਪਰਾਧਿਕ ਬੈਂਕਿੰਗ ਰਿਕਾਰਡ ਦੇ ਸਰਹੱਦ ਦੇ ਪਾਰ ਵੱਡੇ ਆਰਥਿਕ ਲੈਣ ਦੇਣ ਸੰਭਵ ਹੋ ਸਕੇ ਹਨ। ਪਿਛਲੇ ਕੁਝ ਮਹੀਨਿਆਂ ਵਿੱਚ ਇਨਫੋਰਸਮੈਂਟ ਡਾਇਰੈਕਟੋਰੇਟ ਨੇ ਗੈਂਗ ਦੇ ਵਿੱਤੀ ਨੈਟਵਰਕ ਉੱਤੇ ਆਪਣੀ ਕਾਰਵਾਈ ਤੇਜ਼ ਕੀਤੀ। Lawrence Bishnoi ਗੈਂਗ ਨਾਲ ਜੁੜੇ ਕਈ ਵਿਅਕਤੀਆਂ ਦੀਆਂ ਜਾਇਦਾਦਾਂ ਉੱਤੇ ਛਾਪੇ ਮਾਰੇ ਗਏ ਅਤੇ ਇੱਕ ਮੁੱਖ ਮਨੀ ਹੈਂਡਲਰ ਦੇ ਰਿਸ਼ਤੇਦਾਰਾਂ ਦੀਆਂ 17.82 ਕਰੋੜ ਰੁਪਏ ਦੀਆਂ ਜਾਇਦਾਦਾਂ ਨੂੰ ਜ਼ਬਤ ਕੀਤਾ ਗਿਆ। ਰਿਪੋਰਟ ਵਿੱਚ ਇਹ ਵੀ ਦਾਅਵਾ ਕੀਤਾ ਗਿਆ ਕਿ Anmol Bishnoi ਵਿਦੇਸ਼ ਤੋਂ ਆਪਣੇ ਆਪਰੇਸ਼ਨ ਚਲਾ ਰਿਹਾ ਸੀ ਅਤੇ ਇਨਕ੍ਰਿਪਟਡ ਮੈਸੇਜਿੰਗ ਐਪ ਰਾਹੀਂ ਲਗਭਗ ਪੂਰੀ ਗੁਪਤਤਾ ਬਰਕਰਾਰ ਰੱਖਦਾ ਸੀ। Anmol Bishnoi ਦੇ ਉੱਤੇ ਕੇਵਲ ਰਾਜਸਥਾਨ ਦੇ ਵਿੱਚ ਹੀ 20 ਕੇਸ ਦਰਜ ਹਨ। ਇਸ ਤੋਂ ਇਲਾਵਾ ਹਰਿਆਣਾ, punjab, ਮੁੰਬਈ ਅਤੇ ਹੋਰ ਕਈ ਥਾਵਾਂ ਤੇ ਉਸ ਤੇ ਕੇਸ ਹਨ।
ਉਸ ਦੀ ਕਸਟਡੀ ਇਸ ਵੇਲੇ NIA ਕੋਲ ਹੈ, ਭਾਵੇਂ ਕਿ ਕਈ ਸੂਬਿਆਂ ਦੇ ਵਿੱਚ ਕੇਸ ਦਰਜ ਹੈ। ਸੋ ਇਹ ਫੈਸਲਾ ਹੁਣ NIA ਦੇ ਕੋਲ ਹੋਏਗਾ ਜਾਂ ਅਦਾਲਤ ਰਾਹੀਂ ਇਹ ਫੈਸਲਾ ਹੋਏਗਾ ਕਿ ਕਿਹੜੀ ਸੂਬਾ ਏਜੰਸੀ ਨੂੰ ਕਦੋਂ ਉਸ ਦੀ ਕਸਟਡੀ ਮਿਲਦੀ ਹੈ। ਜਾਣਕਾਰਾਂ ਦਾ ਮੰਨਣਾ ਹੈ ਕਿ Anmol Bishnoi ਦੇ ਭਾਰਤ ਆਉਣ ਨਾਲ ਇਸ ਗੱਲ ਦੀ ਜਾਣਕਾਰੀ ਸ਼ਾਇਦ ਮਿਲ ਸਕੇ ਕਿ Anmol Bishnoi ਗੈਂਗ ਨੇ ਭਾਰਤ ਵਿੱਚ ਗਤੀਵਿਧੀਆਂ ਕਰਦਿਆਂ ਕਰਦਿਆਂ ਕਿਵੇਂ ਇੰਟਰਨੈਸ਼ਨਲ ਪੱਧਰ ਤੇ ਆਪਣਾ ਨੈਟਵਰਕ ਸਥਾਪਿਤ ਕੀਤਾ। ਇਸ ਦੇ ਨਾਲ ਨਾਲ ਸਿੱਧੂ ਮੂਸੇਵਾਲਾ, ਬਾਬਾ ਸਿੱਦੀਕੀ ਔਰ ਸਲਮਾਨ ਖਾਨ ਦੇ ਘਰ ਉੱਤੇ ਫਾਇਰਿੰਗ ਵਰਗੇ ਜਿਹੜੇ ਹਾਈ ਪ੍ਰੋਫਾਈਲ ਕੇਸ ਨੇ, ਉਹਨਾਂ ਦੇ ਵੀ ਭੇਦ ਖੁੱਲ੍ਹਣ ਦੀ ਆਸ ਬੱਝ ਗਈ ਹੈ।